ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ। ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਉਹ ਮੇਰੇ ਬੂਟ ਮੂਧੇ ਪਏ ਨੇ, ਕੌਣ ਛਿੱਤਰ ਲਾਊ ਮੇਰੇ? ਇਹ ਮੇਰੇ ਮੱਝਾਂ ਵਾਲੇ ਬੂਟ ਨੇ, ਧਾਰਾਂ ਧੂਰਾਂ ਵੇਲੇ ਇੱਧਰ ਪਾ ਲੈਣੇ। ਲੋ ਜੀ, ਆਪਾਂ ਨੇ ਸਵੇਰ ਦੇ ਕੰਮ ਬਹੁਤ ਟਾਈਮ ਦੇ ਜਦੋਂ ਉੱਠਿਆ, ਉੱਠਦੇ ਕੰਮ ਸ਼ੁਰੂ ਕਰ ਦਿੰਦੇ ਆ। ਬਾਹਰਲਾ ਪੱਕਾ ਵਿਹੜਾ ਸੰਭਰਤਾ, ਕੱਚਾ ਸੰਭਰਤਾ, ਕਮਰੇ ਦਰਵਾਜ਼ੇ ਸੰਭਰਤੇ, ਆਹ ਵਾਲਾ ਵਿਹੜਾ ਰਹਿ ਗਿਆ। ਆਪਾਂ ਹੁਣ ਇਹਨੂੰ ਸੰਭਰ ਦਿਆਂਗੇ। ਇਹ ਸੰਭਰ ਕੇ ਫੇਰ ਰੋਟੀ ਬਣਾਵਾਂਗੇ। ਸਰਦਾਰ ਜੀ ਨੇ ਖੇਤ ਜਾਣਾ, ਕਿਉਂਕਿ ਜੀਰੀ 'ਚ ਪਾਣੀ ਤਾਂ ਚੱਲ ਲੱਗਦਾ ਕਣਕ 'ਚ, ਕਣਕ ਨੂੰ ਪਹਿਲਾਂ ਪਾਣੀ ਆਉਂਦਾ ਆਪਣੀ ਨੂੰ। ਇਹ ਜਿੱਥੇ ਇੱਥੇ ਸਾਫ਼ ਹੈ, ਉੱਥੋਂ ਤਾਂ ਵੱਡੇ ਮਾਰ ਝਾੜੂ ਨਾਲ ਸੰਭਰਿਆ ਜਾਂਦਾ, ਤੇ ਫਿਰ ਉਹ ਛੋਟਾ ਝਾੜੂ ਚੱਕਾਂਗੇ ਇੱਧਰੋਂ ਬੇਲਣਾ ਚੋਂ, ਕਿਉਂਕਿ ਛੋਟੇ ਝਾੜੂ ਨਾਲ ਬੇਲਣਾ ਚੋਂ ਰੇਤਾ ਰਾਵਾ ਜਿਹਾ ਨਿਕਲ ਜਾਂਦਾ। ਰੰਗ ਜਿਹਾ ਖਲੇਪੜ ਲੱਗੀ ਜਾਂਦੇ ਨੇ। ਹੁਣ ਆ ਹਨਾ, ਕੋਟੀਆਂ, ਲੋਈਆਂ, ਜਰਾਬਾਂ, ਸਵੈਟਰ, ਇਹ ਸਾਂਭਣੇ ਬਹੁਤ ਔਖੇ ਆ ਕਰਨੇ। ਨਿੱਕੇ ਨਿੱਕੇ ਕੱਪੜੇ। ਪਹਿਲਾਂ ਮੈਂ ਲੋਨ ਵਾਲੇ ਸੂਟ ਪਾਈ ਜਾਂਦੀ ਸੀ, ਕੱਲ੍ਹ ਮੈਨੂੰ ਲੋਨ ਵਾਲੇ ਸੂਟਾਂ 'ਚ ਵੀ ਦਿਨੇ ਠੰਡ ਲੱਗੀ। ਅੱਜ ਮੈਂ ਸਵੇਰੇ ਮੋਟਾ ਸੂਟ ਕੱਢ ਕੇ ਪਾ ਲਿਆ ਨਹਾ ਕੇ। ਮੈਨੂੰ ਐ ਲੱਗੇ ਮੋਟੇ ਮੋਟੇ ਜਿਹੇ ਕੱਪੜੇ ਪਾਵਾਂ ਵੀ ਫੇਰ ਠੰਡ ਰੁਕੂਗੀ। ਜੇ ਕੋਟੀ ਪਾਉਣੇ ਆ ਫਿਰ ਕੰਮ ਕਰਦਿਆਂ ਨੂੰ ਕੋਟੀ 'ਚ ਮੈਨੂੰ ਤਾਂ ਗਰਮੀ ਆ ਜਾਂਦੀ ਹੈ, ਹਜੇ ਇੰਨੀ ਠੰਡ ਹਨਾ। ਧਾਰਾਂ ਧੂਰਾਂ ਵੇਲੇ ਤਾਂ ਮੈਂ ਪਾ ਲੈਂਦੀ ਹਾਂ ਕੋਟੀ, ਤੇ ਫਿਰ ਕੰਮ ਕਰਦੇ ਨੂੰ ਜ਼ਿਆਦਾ ਗਰਮੀ ਆ ਜਾਂਦੀ ਹੈ। ਤੁਹਾਡੇ ਕੱਢਾਂ ਮੋਟੇ ਕੁੜਤੇ ਪਜਾਮੇ 'ਚ? ਕਿਉਂ? ਕਾਹਤੋਂ ਨੀ ਕੱਢਣੇ?
ਇੱਕ ਦਿਨ ਹੋਰ ਖੜ ਜਾ।
ਕਣਕ ਰਮਾ ਦੀ। ਵੀ ਰੇਹ ਤੇ ਆ ਸਪਰੇਅ 'ਚ ਮੁਸ਼ਕ ਜਿਹੀ ਆਉਂਦੀ ਕਲੋਰੋ 'ਚ ਹਨਾ ਬਾਹਲੀ। ਆਹ ਪਹਿਲਾਂ ਤਾਂ ਮੈਂ ਤੱਤੇ ਪਾਣੀ 'ਚ ਚੋਬੇ, ਮੁਸ਼ਕ ਮੈਲ ਹੈ ਨਹੀਂ ਤੀ, ਉਹ ਕਲੋਰੋ ਦੀ ਮੁਸ਼ਕ ਜਿਹੀ ਮਸਾਂ ਕੱਢੀ ਆ। ਕੱਲੇ ਧੋਤੇ ਹਰਕੀ ਹੱਥੀਂ। ਉਹ ਚੋਂ ਵੀ ਆਉਂਦੀ ਹੋਊ ਅੱਜ ਹਨਾ। ਉਹ ਤਾਂ ਮਸ਼ੀਨ 'ਚ ਸਿੱਟੇ ਪਏ ਨੇ, ਕੱਢਾਂ ਉਹਨਾਂ ਨੂੰ ਮਸ਼ੀਨ 'ਚੋਂ। ਹਜੇ ਮੈਂ ਪਾਣੀ ਪਾਇਆ, ਜਦੋਂ ਮਸ਼ੀਨ 'ਚੋਂ ਕੱਢੂੰਗੀ। ਪਤਾ ਨਹੀਂ ਕਹੇ ਜਿਹੀ ਦਵਾਈ ਆ ਕਲੋਰੋ, ਇੰਨੀ ਸਮੈਲ ਆਉਂਦੀ ਗੰਦੀ ਗੰਦੀ ਮੁਸ਼ਕ ਜਿਹੀ। ਹਜੇ ਸੁਖਮਨ ਨੂੰ ਅੱਜ ਫੇਰ ਬੁਖਾਰ ਹੋ ਗਿਆ, ਸਕੂਲ ਨਹੀਂ ਗਈ ਹੈਗੀ ਅੱਜ। ਤੇ ਗੁਰਮਨ ਗਈ ਆ ਕੱਲੀ।
ਉਹੀ ਹੈ ਬਾਬਾ, ਠੀਕ ਹੋ ਜਾ ਭਾਈ, ਇਹ ਪੇਪਰ ਨੇਗੇ, 7 ਤਰੀਕ ਦਾ ਪੇਪਰ ਆ ਪਹਿਲਾ। ਮੈਂ ਕਿਹਾ ਉਦੋਂ ਠੀਕ ਹੋ ਜਾ, ਘਰੇ ਛੁੱਟੀ ਕਰਕੇ ਘਰੇ ਪੜ੍ਹ ਲਈ। ਫਿਰ ਔਖਾ ਹੋ ਜਾਣਾ ਜਵਾਕ ਬਿਮਾਰ ਦਾ, ਨਹੀਂ ਤਾਂ ਪੜ੍ਹਾਈ ਖਰਾਬ ਹੋ ਜਾਣੀ। ਉਹਨੂੰ ਕਿਹਾ ਮੈਂ ਨਹਾ ਕੇ ਪੜ੍ਹ ਲੈ ਆਪਦਾ। ਖੇਤ ਜਾਣ ਤੋਂ ਪਹਿਲਾਂ ਉਹਨੂੰ ਦਵਾਈ ਦਵਾ ਦੇ ਸੁਖਮਨ ਨੂੰ। ਕਹਿੰਦੀ ਮੇਰਾ ਸਿਰ ਦੁਖਦਾ, ਪਤਾ ਨਹੀਂ ਕੀ ਹੁੰਦਾ। ਨਹੀਂ ਮੈਂ ਦਵਾ ਦਿੰਦੀ ਉਹਨੂੰ, ਗੁਰਪ੍ਰੀਤ ਇੱਥੋਂ ਲੰਘਦੇ ਟੱਪਦੇ। ਪਤਾ ਨਹੀਂ ਕਹੇ ਜਿਹੇ ਬੁਖਾਰ ਨੇ ਜਿਹਨੂੰ ਘੇਰਾ ਪਾ ਲੈਂਦੇ ਨੇ। ਨੀਤੂ ਨੂੰ ਚੜ੍ਹਨ ਲੱਗ ਗਿਆ, ਜੱਸੂ ਤੇ ਅਮਰਤ ਨੂੰ 2 ਮਹੀਨੇ ਹੋ ਗਏ।
ਠੀਕ ਹੀ ਤੁਰੇ ਤੇ ਫਿਰ।
ਮੈਂ ਵੀ ਹੁਣੀ ਕੰਮ ਨਿਬੇੜ ਕੇ ਹੈ ਸਬਜ਼ੀ ਲੈ ਕੇ ਘਰੇ ਆ ਗਈ ਤੇ ਉਹ ਹਲੇ ਕੱਢਣ ਵਾਲੀ ਪਈ ਹੈ ਲਫਾਫੇ।
ਤੇਰੀ ਮਾਸੀ ਨੇ ਛੱਡਣ ਵਾਸਤੇ ਨਹੀਂ ਚਾਹ ਪੀਤੀ ਨਹੀਂ, ਮੈਂ ਲਿਆਉਂਦੀ ਨੂੰ ਕਰ ਲਈ ਕਰਕੇ ਪੀ ਕੇ ਉਹਨਾਂ ਨੇ ਜਾਣਾ ਸੀ ਤਾਂ ਥੋੜੀ ਜਿਹੀ ਕਹਾ ਨਾਲ ਉਹ ਹੁਣ ਤੁਰ ਗਏ ਹੁਣ।
ਫਿਰ ਰੋਟੀ ਤਾਂ ਸਰਬਜੀਤ ਨੇ ਪਕਾ ਲਈ ਹੋ?
ਪਰਸੋਂ।
ਨਹੀਂ, ਅੱਜ ਤਾਂ ਫਿਰ ਸਰਬਜੀਤ ਨੇ
ਖਿਚੜੀ ਕਰ ਲਈ ਤੇ ਅੱਜ ਉਹਨੂੰ। ਤੇਰੀ ਮਾਸੀ ਨੂੰ ਬਿਮਾਰ ਹੋਈ ਕਰਕੇ ਸਾਰਿਆਂ ਦਾ ਗਲਾ ਜਿਹਾ ਖਰਾਬ ਹੋ ਗਿਆ।
ਸਾਰਿਆਂ ਨੇ ਖਿਚੜੀ ਖਾ ਲਈ।
ਉਹ ਵੀ ਖਾਈ ਗਈ। ਉਹ ਕਹਿੰਦੀ ਮੈਂ ਤਾਂ ਹੁਣ ਨਾਨਕੀ ਜਾ ਕੇ ਖਾਊਂਗੀ। ਕਿਤੇ ਖਾ ਲਈ ਖਿਚੜੀ ਪਾ ਕੇ।
ਵਿਆਹ ਨਿਬੜ ਗਿਆ ਭਾਜੀ ਲਾਜੀ ਦਾ ਹੈਂ।
ਪੂਰਾ ਵਧੀਆ ਸਰ ਗਿਆ, ਸਭ ਕਾਸੇ ਦਾ ਸਰ ਗਿਆ ਵਧੀਆ। ਇਹੋ ਜਿਹੇ ਕੰਬਲ ਦੇ ਤੇ ਕਹਿੰਦੇ ਆਪਦੇ ਏਸੀ ਚ ਲੈ ਕੇ ਪੈ ਜਾਇਆ ਕਰੋ। ਮੈਂ ਕਿਹਾ ਚੱਲ ਠੀਕ ਆ। ਹੋਰ ਵੀ ਰੰਗ ਹੈਗੇ ਤੇ ਮੈਂ ਕਿਹਾ ਮੈਨੂੰ ਤਾਂ ਆਹੀ ਵਧੀਆ ਲੱਗਦਾ। ਤੇ ਸਮਿਆ ਕੇ ਪਾ ਲਊ ਇਹਨੂੰ ਕੋਈ ਪਾਉਂ ਤੇ ਮੈਂ ਵੀ ਤੇ ਪਿਆਰ ਨਾਲ ਦਿੱਤਾ ਹੈ ਨਾ, ਹੁਣ ਕਦੋਂ ਮਰਜ਼ੀ ਆ ਜਾਏ। ਉਹਨੇ ਆਪਦਾ ਵਿਹਾਰ ਕਰਤਾ।
ਆ ਮੂਹਰੇ ਨਹੀਂ ਪਤਾ ਵਿਆਹ ਆ ਜਾਣ ਹੋਰ ਸਮਾ ਲਈ।
ਮੈਂ ਟੈਚੀ ਲਿਆ ਦੇ, ਮੈਂ ਕੱਪੜੇ ਰੱਖ ਲਾਂ ਪੁੱਤ।
ਕਿਹੜੀ ਟੈਚੀ?
ਹੋਰ ਆ।
ਧੋਤੇ ਹੋਏ ਨੇ ਸਾਰੇ?
ਇੱਕ ਅੱਧਾ ਧੋਣ ਵਾਲੇ ਧੋ ਲੂੰ, ਬਾਕੀ ਤਾਂ ਧੋਤੇ ਹੋਏ ਨੇ।
ਅਸੀਂ ਤਾਂ ਕੋਈ ਧਰਤੇ ਮੈਂ ਘੰਟਾ ਐਵੇਂ ਜ਼ਰੂਰੀ ਮੈਂ ਜਦੋਂ ਸਾਰੇ ਵਿਆਹ ਵੂ ਲੰਘ
ਮਾੜੇ ਮਾੜੇ ਪਾਏ। ਮੈਂ ਜਿਹੜੇ ਬਾਹਲੇ ਪਾਏ ਹੋਏ ਨੇ ਦਿਨ ਇੱਕ ਅੱਧਾ ਹੀ ਆ। ਆਉ ਤੇ ਉਹਨੇ ਆਦਰ ਨੇ ਲਾਤੀ ਤੀ ਇਮਲੀ ਜੀ ਮੇਰੇ, ਉਹ ਮੈਂ ਪਰਸੋਂ ਧੋਤਾ, ਧੋਤੇ ਜਿਹੇ ਕੱਪੜੇ ਧੋ ਲਏ। ਇਹ ਚ ਭਾਵੇਂ ਹੋ ਬੈਗ ਚ ਇੱਕ ਅੱਧਾ ਧੋਣ ਵਾਲਾ।
ਚਲ ਆਈਂ।
ਗੁਰਮਨ ਟੈਚੀ ਲਿਆ ਕੇ ਦੇ, ਮੈਂ ਸਾਂਭਦਾ ਕੱਪੜੇ।
ਆ ਕਿਉਂ ਡਿੱਗੇ ਨੇ ਲਿਫਾਫੇ?
ਨੂੰ ਆਪਣੀ ਬੀਬੀ ਨੂੰ ਸਮਾਨ ਨਹੀਂ ਤੇ ਆਉਂਦਾ।
ਇਹ 'ਚ ਕੀ ਹੈ?
ਇੱਕ ਸੂਟ ਆ ਤੇਰੀ ਮਾਮੀ ਨੇ ਦਿੱਤਾ ਮੈਨੂੰ ਉਹਦੇ ਦੇ ਪਹਿਲਾਂ ਲਿਆਂਦਾ।
ਮੈਨੂੰ ਰੱਖਦਾ।
ਇਹਨਾਂ ਚੁੰਨੀ ਦਾ ਮੈਂ ਆਹੀ ਬਾਲ ਮਾਰਾ ਹੈ ਚੁੰਨੀ ਚੁੰਨੀ ਉਹਦੇ ਨਾਲ ਰੰਗਾ ਲਈ ਸੀ।
ਇਹ ਵੀ ਵਿਆਹ 'ਚ ਪਾਉਣ ਵਾਲਾ।
ਹਾਂ, ਮੈਂ ਪਾਈ ਨਹੀਂ।
ਹਾਂ, ਇਹ ਕਾਹਨੂੰ ਪਾਉਣਾ ਹੈ?
ਮੈਂ ਫਿਰ ਕੀ ਕਰਨਾ, ਦੋ ਤਿੰਨ ਦਿਨ ਉਹ ਪਾ ਲਏ ਦੂਜੇ।
ਫਿਰ ਤੁਸੀਂ ਇਹਨੂੰ ਕਿਉਂ ਪਾਏ?
ਕਰੀ ਜਾਣੇ। ਹਾਂ, ਕਿਸੇ ਦੇ ਵਿੱਚ ਹੀ ਚਾਹੀਦਾ ਸੀ।
ਹਾਂ।
ਹਾਂ, ਕਿਹਦੇ ਕੱਪੜੇ ਨੇ?
ਆਪਣੀ ਨੇ।
ਆਹਾ।
ਇਹ ਉਹ ਦੇਣ ਲੈਣ ਵਾਲੇ ਨੇ।
ਦੇਣ ਲੈਣ ਵਾਲੇ ਨੇ।
ਮੈਂ ਵੀ ਆਖਿਆ।
ਆਹ ਭਈ ਜਾਕਟ ਪਾ ਰਹੀ ਸੀ, ਆਈ ਨਹੀਂ।
ਬੀਬੀ ਤਾਂ ਭੰਡਾਰਾ ਖੰਡਿਆ ਕੇ ਬਹਿ ਗਈ ਆ ਹੈ। ਬੀਬੀ, ਇੱਕ ਆਹ ਨਹੀਂ ਹੈਗੀ ਕਿਰਪਾਨ ਦੀ ਡੋਰ?
ਤੈਨੂੰ ਲੈ ਕੇ ਦਿੱਤੀ ਸੀ।
ਨਹੀਂ, ਵੱਡੀ ਕਿਰਪਾਨ ਦੀ ਡੋਰ। ਇੱਕ ਮੈਨੂੰ ਕਿਰਪਾਨ ਨਵੀਂ ਥਿਆ ਗਈ ਘਰ ਝਾੜਦੀ ਨੂੰ ਦੀਵਾਲੀ ਵੇਲੇ।
ਆ ਦੇ, ਆ ਤੁਹਾਡੀਆਂ ਕਿਰਪਾਨਾਂ ਨੇ।
ਇਹ ਤਾਂ ਮੇਰੀ ਹੈ, ਮੈਨੂੰ ਪਤਾ ਹੈ। ਕੁਲਵੀਰ ਦੀ ਹੈ ਇਹ ਤਾਂ। ਇਹ ਛੋਟੀ ਪਾਈ ਬੈਠਾ ਤੇ ਵੱਡੀ ਕੁਲਵੀਰ ਦੀ ਹੈ।
ਤੇਰੀ ਆ, ਬੁੜੀਆਂ ਵਾਲੀ ਆ।
ਮੇਰੀ ਹੈ।
ਮੇਰੇ ਤਾਂ ਆ ਲੈਣ ਵਾਲੀ।
ਨਹੀਂ, ਇੱਕ ਹੌਲੀ ਕਿਰਪਾਨ ਮੈਨੂੰ ਥਿਆ ਗਈ।
ਅੱਛਾ।
ਇਹ ਜਮੀ ਹੌਲੀ ਆ ਤਾਂ ਭਾਰੀ ਕਰਕੇ ਲਾ ਰੱਖਿਆ ਮੈਂ, ਆਹ ਦੂਜੀ ਪਾ ਰੱਖੀ ਮੈਂ ਡੋਰ ਵਾਲੀ।
ਬਈ ਆਹ।
ਪਜਾਮੇ ਤੁਹਾਡੇ ਨੇ।
ਮੇਰੇ ਕੋਲ ਤਾਂ ਹੈਗਾ।
ਪਜਾਮਾ ਹੀ ਹੈ।
ਮੇਰੇ ਕੋਲ ਤਾਂ ਹੈਗਾ ਨਹੀਂ ਸੀ।
ਤੇਰੇ ਨਾਲ ਕੋਈ ਪਲੇਨ ਕਮੀਜ਼ ਲੈ ਲਓ। ਇਹ ਤਾਂ ਜਦੋਂ ਜਨਵਰੀ ਫਰਵਰੀ ਚ ਵਿਆਹ ਹੋਣਗੇ ਤੇਰਾ ਸਲੀਨ ਦਾ ਸੂਟ ਉਦੋਂ ਪਊਗਾ। ਆ ਵੀ ਨਹੀਂ ਪਾਇਆ?
ਨਾ, ਹੋਰ ਵਿਆਹ ਚ ਨਹੀਂ ਪਾਈ ਤੇ ਹੋਰ ਕਰਨੀ ਕੀ। ਇਹਦੇ ਨਾਲ ਤੇਰੀ ਮਾਮੀ ਕਹਿੰਦੀ ਮੈਨੂੰ ਲੈ ਕੇ ਦੇ ਮਾਮੀ ਤੋਂ, ਕਹਿੰਦੀ ਕਿੰਨਾ ਸੋਹਣਾ। ਮੈਂ ਭਾਈ ਪੁੱਛ ਲੂੰ ਜੇ ਹੋਊ ਹਨਾ।
ਹੋਊਗਾ।
ਉਹ ਤਾਂ ਵਰਕ ਹੋ ਜਾਊਗਾ।
ਵਰਕ ਨਹੀਂ।
ਆਹ ਡੋਲੂ ਚ ਕੀ ਹੈ ਖੋਏ ਵਾਲੇ ਚ?
ਇਹ ਜੀ ਦੂਜੀ ਭਾਜੀ ਆ, ਮਖਾਣੇ ਮਖੂਣੇ ਜੇ ਪਏ ਤੇ।
ਚੱਲ ਸਾਂਭ ਲੈ ਕੱਪੜੇ। ਆਏ ਹਾਏ। ਲੋ ਜੀ, ਸਬਜ਼ੀ ਲੈਤੀ ਆ ਭਾਈ ਤੋਂ। ਗੰਡੇ ਆਪਣੇ ਘਰ ਦੇ ਮੁੱਕ ਗਏ, ਗੰਡੇ ਲੈਤੇ ਨੇ, ਨਹੀਂ ਤਾਂ ਕਿਉਂ ਗੰਡਿਆਂ 'ਚ ਨਾ ਕੂੜਾ ਜਿਹਾ ਬਾਹਲਾ ਹੈਗਾ। ਮੈਂ ਕਿਹਾ ਹੁਣ ਆਪਾਂ ਕੱਢ ਦਣੇ ਆਂਗੇ, ਨਹੀਂ ਤਾਂ ਗਾਜਰਾਂ ਲੈਤੀਆਂ ਨੇਗੀਆਂ, ਨਹੀਂ ਗੋਭੀ ਲੈਤੀ ਆ। ਧਨੀਆ ਤਾਂ ਆਪਣੇ ਹੋ ਗਿਆ, ਭਾਈ ਨੇ ਇੰਨਾ ਕੁ ਧਨੀਆ ਪਾਤਾ। ਆਹ ਅਦਰਕ ਆ। ਹੁਣ ਦੋ ਦਿਨਾਂ ਦੀ ਸਬਜ਼ੀ ਲੈ ਲਈ, ਰੋਜ਼ ਰੋਜ਼ ਖੜਨਾ ਜਾਂ ਔਖਾ ਲੱਗਦਾ ਮੈਨੂੰ ਤਾਂ ਖਾਰੀ ਭੱਠੀ ਵਾਲੇ ਕੋਲ। ਤੇ ਨਾ ਛਿਲਕੇ ਚ ਕੂੜਾ ਆ ਚ ਗੰਢਿਆਂ ਚ ਕੂੜਾ ਬਾਹਲਾ ਗਾ। ਮੈਂ ਤਾਂ ਇੱਕ ਪਾਸੇ ਬੈਠੀ ਆ, ਮੈਂ ਉਧਰ ਸਾਰਾ ਝਾੜੂ ਪੋਚਾ ਕਰਿਆ ਹੋਇਆ, ਸਾਰੇ ਵਿਹੜੇ ਚ ਖਿੰਡ ਜੂ, ਹਵਾ ਚੱਲਦੀ ਅੱਜ।
ਬੀਬੀ, ਤੇਰੇ ਕੰਬਲ ਵੀ ਧਰਿਆ ਆਵਾਂ ਤਾਹਾਂ, ਜਿਹੜਾ ਲੈਨੀ ਹੁੰਨੀ ਆ ਉੱਤੇ ਧੋਤਾ ਹੋਇਆ ਵੀ? ਰਜਾਈ ਲੈ ਲਈ, ਠੰਡ ਲੱਗਦੀ ਆ ਕੰਬਲਾਂ 'ਚ ਤਾਂ। ਕੀ ਕਹਿੰਦੀ, ਮੈਂ ਤਾਂ ਸੁਣਦਾ ਨੀ। ਇੱਕ ਪਾਸੇ ਆਲੂ ਧਰ ਦਾਂਗੇ, ਆਲੂ ਪਰਸੋਂ ਲੈਤੇ ਸੀ। ਕਬੀਲਦਾਰੀ ਆ ਹਨਾ, ਕੁਛ ਨਾ ਕੁਛ ਮੁੱਕਿਆ ਰਹਿੰਦਾ ਰੋਜ਼। ਬੀਬੀ ਦੇ ਲਿਫਾਫੇ ਉੱਡਦੇ ਫਿਰਦੇ ਨੇ। ਹੁਣ ਬੀਬੀ ਆਪਦਾ ਸਮਾਨ ਸਾਂਭ ਲੂਗੀ, ਮੈਂ ਆਪਦੀ ਹੁਣ ਸਬਜ਼ੀ ਸੁਬਜ਼ੀ ਕੱਟ ਲੂੰਗੀ। ਇੱਥੋਂ ਤਾਂ ਦਿਨ ਊਂ ਹੀ ਜਾਊ। ਸਰਦਾਰ ਜੀ ਨੂੰ 3-4 ਦਿਨ ਹੋ ਗਏ, ਕਣਕ ਰਮਾਉਂਦੇ ਨੇ, ਨਾਲੇ ਰੇਹ ਸਿੱਟਦੇ ਨੇ, ਨਾਲੇ ਨਾਲ ਦੀ ਨਾਲ ਕਲੋਰੋ ਸਿੱਟਦੇ ਨੇਗੇ ਦਵਾਈ। ਤੇ ਇਹ ਤਾਂ ਖਰਾਬ ਲੱਗਦਾ ਗੰਢਾ, ਇਹ ਪਹਿਲਾਂ ਕੱਟ ਲਾਂਗੀ, ਉੱਤੋਂ ਉੱਤੋਂ ਜੋ ਖਰਾਬ ਲੱਗਿਆ।
ਮੈਂ ਤਾਂ ਮੋਟਾ ਕੰਬਲ ਕੱਢ ਲੈਣੀ ਆ ਫਿਰ।
ਹਾਂ, ਵਾ ਠੰਡ ਲੱਗਦੀ ਹੈ ਕੰਬਲਾਂ 'ਚ ਤਾਂ। ਆਈਂ ਕਹਿਣੀ ਆ ਤੈਨੂੰ, ਹੁਣ ਮੈਂ ਧਰਨ ਤਾਂ ਜਾਊਂ, ਫਿਰ ਤਾਂ ਹੀ ਲੈ ਜੂ, ਇੱਕ ਦਰੀ ਪਈ ਆ ਧੋਤੀ ਹੋਈ ਹੈ ਨਾ।
ਰੱਖ ਲਈ, ਮੈਂ ਗਰਮੀ ਚ
ਇਹ ਫਿਰ ਮੈਂ ਇਹ ਵੀ ਲੈ ਜੂ ਨਵਾਂ ਕੰਬਲ ਆ ਜਿਹੜਾ ਤਾਂ, ਹਾਂ, ਸਾਰੇ ਤਾਂ ਹੀ ਧਰਿਆ।
ਪਾਪੇ ਨੂੰ ਫੜਾਇਆ।
ਕੱਪੜੇ ਸਾਂਭ ਲਾ, ਬਾਗੀ ਜਾਏਗੀ ਉਧਰ ਤੱਕ ਜਾਏਗੀ ਤਾਂ। ਹਾਂ। ਲੋ ਜੀ, ਜਿਹੜੀ ਆ ਟਾਈਮ ਆ, 2:30 ਵੱਜ ਗਏ ਨੇ, 2:40। ਤੜਕਾ ਲਾ ਕੇ ਆਪਾਂ ਮੱਝਾਂ ਬੰਨ੍ਹ ਕੇ ਆਉਣੇ ਆਂਗੇ ਤੇ ਸਬਜ਼ੀ ਬਣੂਗੀ ਆਪਣੀ ਅੱਜ ਗੋਭੀ ਦੀ। ਇੱਧਰ ਆਲੂ ਕੱਟੇ ਪਏ ਨੇਗੇ। ਮਖਿਆਲ ਖਾਨੇ ਨਾ ਇੱਥੇ ਬੀਬੀ ਆਈ ਸੀ, ਮਠਿਆਈ ਦੇ ਡੱਬੇ ਧਰ ਕੇ ਲਿਆ ਕੇ। ਤੁਹਾਨੂੰ ਪਤਾ ਹੀ ਹੈ, ਮਿੱਠੇ ਤੇ ਮੱਖੀ ਭੱਜ ਕੇ ਆਉਂਦੀ ਹੈ, ਹਨਾ। ਤਾਂ ਚੜ੍ਹ ਗਈ। ਇੱਧਰ ਆਪਣੀ ਗੋਭੀ ਧੋ ਕੇ ਧਰੀ ਹੋਈ ਹੈ, ਆਪਣੇ ਆਲੂ। ਹਾਏ, ਤੜਕੇ ਮਿਲੀ ਨਹੀਂ ਹੈਗੀ, ਪਤਾ ਨਹੀਂ ਕੀ ਗੱਲ ਹੋਣ ਲੱਗ, ਮੌਜਾਂ ਨਾਲ ਡੰਗ ਭੰਨਣ ਲੱਗ ਗਈ, ਪਤਾ ਨਹੀਂ ਤਾਂ ਨਜ਼ਰ ਲੱਗੀ ਹੈ, ਪਤਾ ਨਹੀਂ ਕੀ ਹੋਇਆ ਇਹਨੂੰ। ਹੋਰ ਇਹ ਟੀਕੇ ਟੂਕੇ ਵੀ ਬਾਹਲੇ ਲੱਗੇ ਨੇਗੇ। ਜਬੜੀ ਪਤਾ ਨਹੀਂ ਕੀ ਚੱਕਰ ਹੈਗਾ।
ਹੁਣ ਡੰਗ ਭੰਨਣ ਲੱਗ ਗਈ। ਲਓ ਜੀ, ਆਪਾਂ ਆਲੂ ਪਾ ਦਿੱਤੇ ਨੇਗੇ। ਇਹਨਾਂ ਨੂੰ ਥੋੜਾ ਜਿਹਾ ਹਨਾ 2-4 ਮਿੰਟ ਸੇਕ ਲੱਗਣ ਦਿਓ, ਆਪਾਂ ਘੱਟ ਕਰ ਦੇਣੇ ਆ ਇਹਨਾਂ ਨੂੰ। ਸੇਕ ਲੱਗਦੇ ਲੱਗਦੇ ਮੈਂ ਮੱਝਾਂ ਬੰਨ੍ਹ ਆਉਣੀ ਆ। 600 ਤੇ ਕਰਤਾ, ਉਦੋਂ ਹਲਕਾ ਜਿਹਾ ਪੱਕ ਜੂਗਾ ਆਲੂ ਤੇ ਆਹ ਆਪਣੇ। ਫਿਰ ਆਪਾਂ ਇਹਦੇ ਵਿੱਚ ਗੋਭੀ ਕੱਟੀ ਹੋਈ ਪਾ ਦੇਵਾਂਗੇ। ਕੜਾਹੀ ਦੇ ਢੱਕਣ ਪਤਾ ਨਹੀਂ ਕਿੱਥੇ ਇਹਦਾ, ਹਨਾ। ਬੂ ਮਚਾ ਰੱਖੇ ਜਾਂਦੀ ਨੀ। ਆ ਪਿਆ। ਬੀਬੀ ਨੇ ਆ ਕੇ ਆਹ ਮੋਟਾ ਕੰਬਲ ਕੱਢ ਲਿਆ। ਮੈਂ ਨਾ ਸਗਮਲ ਲਿਆਂਦੇ ਨੇ ਸਰਦਾਰ ਜੀਆਂ ਨੇ ਖੇਤੋਂ, ਮੇਰੇ ਛਿਲਕੇ ਪਾਈ ਵੱਢ ਕੇ, ਮੈਂ ਕਿਹਾ ਟਿਕ ਜੂਗੀ। ਕਾਹਨੂੰ ਟਿਕਦੀ ਆ, ਹੁਣ ਐ ਹੋਇਆ ਪਿਆ ਵੀ ਛੇਤੀ ਚੋ ਲੈ। ਨਾ ਹੁਣ ਉਹ ਟਾਈਮ ਆ, ਨਾ ਉਹ ਟਾਈਮ, 4 ਕੁ ਵਜੇ ਚੋਊਂਗੀ। ਹਜੇ ਤਾਂ 2:30 ਵੱਜੇ ਨੇ, 2:45। ਜਮੀ ਪਤਾ ਨਹੀਂ ਕੀ ਹੋ ਗਿਆ, ਤਾਂ ਐਤਕੀਂ ਦਾ ਸੂਆ ਖਰਾਬ ਹੋ ਗਿਆ। ਚਲੋ ਜੀ, ਆਪਾਂ ਮੱਝਾਂ ਬੰਨ੍ਹ ਦਈਏ। ਮੱਝਾਂ ਬੰਨ੍ਹ ਕੇ ਫਿਰ ਆਪਾਂ ਸਬਜ਼ੀ ਪਾਵਾਂਗੇ ਜਿਹੜੀ ਰਹਿੰਦੀ ਆ, ਉਹ ਮੈਂ ਘੱਟ ਕਰੀ ਗੈਸ, ਹੌਲੀ ਹੌਲੀ ਪੱਕ ਜੂ। ਤੇ ਕੱਲ੍ਹ ਉੱਥੇ ਥਾਂ ਕੀਤਾ ਸੀਗਾ, ਮੱਝ ਨੇ ਕੀਲਾ ਪਟਾਤਾ ਰਾਤ, ਤੇ ਅੱਜ ਇੱਧਰ ਛੋਟੀਆਂ ਕੱਟੀਆਂ ਬੰਨਾਂਗੇ ਚਾਰੇ, ਤੇ ਵੱਡੀਆਂ ਨੂੰ ਉੱਥੇ ਬੰਨਾਂਗੇ। ਇਹਨਾਂ ਦਾ ਚੇਂਜ ਕਰਾਂਗੇ ਥਾਂ। ਵੱਡੀਆਂ ਜਿਹੜੀਆਂ ਸੂਣ ਵਾਲੀਆਂ ਨੇ, ਉਹਨਾਂ ਨੂੰ ਇੱਥੇ ਬੰਨ੍ਹ ਦਾਂਗੇ। ਸੂਣ ਵਾਲੀਆਂ ਝੋਟੀਆਂ ਨੇ ਜਿਹੜੀਆਂ ਆਹ ਮੂਹਰੇ ਖੜੀਆਂ ਨੇ, ਆਹ ਵਾਲੀ ਤੇ ਆਹ ਵਾਲੀ, ਤੇ ਇਹਨਾਂ ਨੂੰ ਇੱਥੇ ਬੰਨ੍ਹ ਦਾਂਗੇ। ਛੋਟੇ ਕੱਟੇ ਤੇ ਜਿਹੜੀਆਂ, ਉਹਨਾਂ ਨੂੰ ਕੇਰਾਂ ਬਾਹਰੇ ਬੰਨ੍ਹ ਦਾਂਗੇ, ਕੱਖਾਂ ਨਾਲ ਰਜਾ ਕੇ ਫਿਰ ਉਹ ਉੱਧਰ ਬੰਨ੍ਹ ਦਾਂਗੇ। ਤੇ ਕਿੱਲਾ ਤਾਂ ਹਜੇ ਸਰਦਾਰ ਜੀ ਕੱਖ ਤਾਂ ਪਾ ਗਏ, ਦਾਣਾ ਫਿਰ ਮੈਨੂੰ ਕਹਿੰਦੇ ਨੇ ਆਪਦੇ ਹਿਸਾਬ ਨਾਲ ਪਾ ਲਈਂ। ਤੇ ਐਤਕੀਂ ਤਾਂ ਮੱਝ ਦਾ ਸਾਡੀ ਦਾ ਸੂਆ ਖਰਾਬ ਹੋ ਗਿਆ, ਕਿਉਂ ਸੂਈ ਤਾਂ ਬਿਮਾਰ ਹੋ ਗਈ। ਜੇ ਬਿਮਾਰ ਹੋਈ 20 ਕੁ ਦਿਨ ਠੀਕ ਰਹੀ ਆ, ਫਿਰ ਦੁਬਾਰੇ ਬਿਮਾਰ ਹੋ ਗਈ। ਐਤਕੀਂ ਦਾ ਇਹਦਾ ਸੂਆ ਖਰਾਬ ਹੋ ਗਿਆ। ਹਜੇ ਦੁੱਧ ਤਾਂ ਚੱਲ ਦੇਣ ਲੱਗ ਗਈ, ਹੁਣ ਆਹ ਨਵਾਂ ਹੀ ਲੈ, ਕਈ ਦਿਨ ਹੋ ਗਏ ਡੰਗ ਭੰਨਣ ਲੱਗ ਗਈ, ਵੇਲਾ ਕੁਵੇਲਾ ਕਰਨ ਲੱਗ ਗਈ। ਵੇਲਾ ਕੁਵੇਲਾ ਵੀ ਚੱਲ ਹੁਣ ਰਾਤ ਚੋ ਲਈ, ਸਵੇਰੇ ਮਿਲੀ ਨਹੀਂ ਹੈਗੀ। ਹੁਣ ਆਥਣੇ ਮਿਲ ਪਊ, ਤੜਕੇ ਮਿਲ ਪਊ, ਕੱਲ੍ਹ ਨੂੰ ਆਥਣੇ ਫੇਰ ਐਂ ਕਰੂਗੀ ਭੰਨ ਤੜਕਾ, ਪਤਾ ਨਹੀਂ ਕੀ ਹੋਇਆਗਾ। ਇਹ ਦੁਬਾਰਾ ਮੈਂ ਸਬਜ਼ੀ ਤੇ ਝੱਟ ਲਾਉਂਗੀ। ਧਨੀਏ 'ਚ ਕੱਖ ਬਾਹਲੇ ਹੋਏ ਪਏ ਨੇ, ਪਰਸੋਂ ਰਮਾਇਆ ਤੇ ਕੱਲ੍ਹ ਬਾਹਲਾ ਗਿੱਲਾ ਸੀਗਾ। ਧਨੀਏ 'ਚੋਂ ਕੱਖ ਕੱਢਣੇ ਨੇਗੇ। ਐਂ ਨੀ ਕੰਮ ਲੋਟ ਆਉਂਦੇ ਸਾਰਾ ਦਿਨ ਇਕੱਲੇ।
ਲੋ ਜੀ, ਆਪਾਂ ਮੱਝਾਂ ਬੰਨ੍ਹ ਆਏ, ਸਬਜ਼ੀ ਆਪਣੀ ਬਸ ਬਣਨ ਵਾਲੀ ਹੋਈ ਹੈਗੀ। ਤੇ ਸਰਦਾਰ ਜੀ ਨੇ ਬਸ ਕੱਲ੍ਹ ਦਾ ਕੰਮ ਰਹਿ ਗਿਆ ਕਣਕ 'ਚ ਰੇਹ ਸਿੱਟਣ ਦਾ। ਅੱਜ 4 ਦਿਨ ਹੋ ਗਏ, 5 ਦਿਨ ਖੇਤ ਆ, ਸਾਰੀ ਕਣਕ ਰਮਾਈ ਆ ਹਨਾ। ਉਧਰਲੇ ਖੇਤ ਵਾਲੀ ਰਹਿ ਗਈ, ਨਹਿਰ ਦਾ ਖੇਤ ਵਾਲੀ। ਇੱਧਰ ਦਾ ਜਿਹੜੇ 15 ਕਿੱਲੇ ਤੀ ਉਹ ਬਸ ਰਮ ਗਏ ਨੇਗੇ। ਰੇਹ ਸਿੱਟਿਆ ਗਿਆ, ਦਵਾਈ ਸਿੱਟੀ ਗਈ, ਰਮ ਗਏ। ਹੁਣ ਮਹੀਨਾ ਕਹਿੰਦੇ ਵਿਹਲਾਂਗੇ ਫਿਰ ਮੈਂ। ਚਲੋ ਹਨਾ, ਇਸ ਤਰ੍ਹਾਂ ਹੀ ਕੰਮ ਵਾਹਿਗੁਰੂ ਦੇਵੇ ਨਿਬੇੜੇ। ਅੱਜ ਤਾਂ ਠੰਡੀ ਹਵਾ ਚੱਲਦੀ ਹੈ ਕਿ ਸਿਰ ਦੁਖੀ ਜਾਂਦਾ ਹੈਗਾ। ਤੇ ਬੀਬੀ ਆ ਗਈ, ਚੱਲ ਹੁਣ ਤਾਂ ਹੁਣ ਨਹੀਂ ਕਹਿੰਦੀ ਮੈਂ ਕਿਤੇ ਜਾਂਦੀ। ਪੂਰਾ ਮਹੀਨਾ ਲਾਇਆ ਈ, ਮਹੀਨੇ ਚੋਂ 2 ਦਿਨ ਆਈ ਹੈ ਸਿਰਫ, ਔਰ ਦੋ ਰਾਤਾਂ ਆਈ ਹੈ ਜਦੋਂ ਮੇਰੇ ਮਾਸੜ ਦੇ ਭੋਗ ਤੇ ਆਈ ਹੈ, ਤੇ ਉਹ ਵੀ ਭੋਗ ਕਰਕੇ ਆ ਗਈ ਸੀ ਨੇ ਵੀ ਚਲ ਮੈਂ ਕੱਪੜਾ ਜਿਹੜਾ ਸਿਲਾਈ ਦਿੱਤਾ ਹੋਇਆ ਸੀ ਜਿਹੜਾ ਉਰੇ ਵੀ ਉਹ ਚੱਕ ਲਿਆਉਂਗੀ ਨੇ ਹਨਾ, ਦੋ ਰਾਤਾਂ ਲਾ ਆਉਂਗੀ। ਨੇ ਮਾਸੜ ਜੀ ਦੇ ਭੋਗ ਤੇ ਜਾ ਆਈ ਸੀ, ਦੋ ਰਾਤਾਂ ਉਰੋਂ ਲਾ ਗਈ ਸੀ, ਵਿੱਚ ਦੀ ਇੱਕ ਮਹੀਨਾ ਲਾ ਆਈ। ਇਹੀ ਸੁੱਖ ਹੁੰਦਾ ਹਨਾ ਜੀ ਵੱਡੇ ਪਰਿਵਾਰਾਂ ਦਾ, ਧੀਆਂ ਦਾ ਹਨਾ। ਜਦੋਂ ਵੀ ਹਨਾ ਕੋਈ ਪ੍ਰੋਗਰਾਮ ਹੁੰਦਾ, ਘਰ ਦੀ ਧੀ ਪਹਿਲਾਂ ਆ ਕੇ ਕੰਮ ਸਮਾਰਦੀ ਹੈਗੀ। ਤਾਂ ਹੀ ਤਾਂ ਕਹਿੰਦੇ ਹੁੰਦੇ ਨੇ ਵੀ ਇੱਕ ਧੀ ਹਰ ਇੱਕ ਘਰ ਦੇ ਵਿੱਚ ਹੋਣੀ ਜ਼ਰੂਰੀ ਹੁੰਦੀ ਹੈਗੀ। ਧੀ ਨੇ ਪੇਕਿਆਂ ਦਾ ਹਨਾ, ਭਾਈ ਭਰਜਾਈ ਦਾ ਕੰਮ ਸਮਾਰਦੀ ਆ। ਇਹ ਨਹੀਂ ਹੁੰਦਾ ਵੀ ਆਪਣੇ ਹਨਾ ਮਾਂ ਪਿਓ ਨਾਲ ਹੀ ਪੇਕੇ ਨੇ, ਮਾਂ ਪਿਓ ਜਾਣ ਤੋਂ ਬਾਅਦ ਭਾਈ ਭਰਜਾਈ ਦਾ ਨਾ ਮਾਂ ਪਿਓ ਵਾਂਗੂ ਹੀ ਜਾਣ ਲੱਗ ਜਾਂਦਾ ਹੈਗਾ। ਤੇ ਵਰਤੋਂ ਰਿਸ਼ਤੇਦਾਰੀ ਆ ਹਨਾ, ਭੈਣ ਭਾਈ ਦੀ ਜਿਹੜੀ ਰਿਸ਼ਤੇਦਾਰੀ ਹੁੰਦੀ ਆ, ਖੂਨ ਦੇ ਰਿਸ਼ਤੇ ਹੁੰਦੇ ਨੇ, ਕਹਿੰਦੇ ਹੁੰਦੇ ਨੇ ਹਨਾ, ਖੂਨ ਦੇ ਰਿਸ਼ਤੇ ਵੱਖ ਨਹੀਂ ਹੋ ਸਕਦੇ, ਨਾ ਇੱਕ ਦੂਜੇ ਦਾ ਕੋਈ ਕੰਮ ਖਰਾਬ ਹੋਣ ਦੇਵੇ। ਤੇ ਇਸ ਤਰ੍ਹਾਂ ਰਲ ਮਿਲ ਕੇ ਵਿਹਾਰ ਹੋ ਜਾਂਦੇ ਨੇ, ਤਿਉਹਾਰ ਨਿਬੜ ਜਾਂਦੇ ਨੇ। ਤਿਉਹਾਰਾਂ ਦੇ ਵਿੱਚ ਸਾਂਭ ਸੰਭਾਈਆ ਮੌਕੇ ਤੇ ਘਰ ਦੀਆਂ ਕੁੜੀਆਂ ਸੰਭਾਲਦੀਆਂ ਨੇਗੀਆਂ। ਤੇ ਹੁਣ ਬਸ ਇਕੱਲਾਪਣ ਹੋ ਗਏ, ਸਭ ਤੋਂ ਨਹੀਂ ਜਾਇਆ ਜਾਂਦਾ। ਖੈਰ ਅਸੀਂ ਤਾਂ ਤਿੰਨ ਭੈਣਾਂ ਹੈਗੇ ਆਂਗੇ, ਵੀ ਜਿਹਦੇ ਹੁਣ ਇਕੱਲਾ ਮੁੰਡਾ ਹੈ ਜਾਂ ਦੋ ਭਾਈ ਨੇ ਜਾਂ ਭੈਣ ਭਾਈ ਨੇ ਹਨਾ, ਕਿੱਥੇ ਅੱਗੇ ਪਰਿਵਾਰਾਂ 'ਚ ਵੱਡੇ ਵੱਡੇ ਪਰਿਵਾਰ ਹੁੰਦੇ, ਸਾਰੇ ਰਲ ਮਿਲ ਕੇ ਹਨਾ ਕੰਮ ਸਾਂਭਦੇ। ਹੁਣ ਇਕੱਲੇਪਣ ਵੱਧ ਹੋ ਗਏ ਨੇ। ਹੁਣ ਅੱਗੇ ਜਰ ਵੀ ਲੈਂਦੇ, ਹੁਣ ਕੋਈ ਜਰਦਾ ਵੀ ਨਹੀਂ ਕਿਸੇ ਨੂੰ, ਇੱਕ ਦੂਜੇ ਨੂੰ ਹਨਾ। ਤੇ ਵਧੀਆ ਚਲੋ ਟਾਈਮ ਲੰਘੀ ਜਾਂਦਾ ਹੈਗਾ। ਵਧੀਆ ਹੱਸਦੀ ਖੇਡਦੀ ਗਈ ਤੀ, ਹੱਸਦੀ ਖੇਡਦੀ ਆ ਗਈ ਹਨਾ। ਚਾਹ ਪੀ ਲਈ ਤਾਂ ਵੀ ਬਾਸੀਆਂ ਲੱਗੀਆਂ ਪਈਆਂ ਨੇ। ਤੇ ਮੌਸਮ ਹੈਗਾ ਜਿਹੜਾ ਠੰਡਾ ਹੀ ਹੈਗਾ ਤੇ ਹਵਾ ਚੱਲਦੀ ਅੱਜ। ਕਹਿੰਦੇ ਹੁੰਦੇ ਨੇ ਪਾਲਾ ਪੋਹ ਨੀ, ਪਾਲਾ ਮਾਘ ਨੀ, ਪਾਲਾ ਬਾਦ ਆ। ਅੱਜ ਹਵਾ ਚੱਲਦੀ, ਠੰਡ ਹੈਗੀ। ਤੇ ਮੈਂ ਤਾਂ ਆਪਣੇ ਮੋਟੇ ਸੂਟ ਕੱਢ ਲਏ। ਪਹਿਲਾਂ ਤਾਂ 2 ਮਹੀਨੇ ਹੋ ਗਏ ਮੈਂ ਲੋਣਾ ਜੀਆਂ ਵਾਲੇ ਸੂਟ, ਲਾਈਨਿੰਗ ਵਾਲੇ ਸੂਟ ਕੱਢੀ ਬੈਠੀ ਸੀਗੀ। ਉਹਨਾਂ 'ਚ ਨਾ ਮੈਨੂੰ ਕੱਲ੍ਹ ਦਿਨੇ ਠੰਡ ਲੱਗੀ, ਫਿਰ ਹਰ ਕੇ ਮੈਂ ਕੱਲ੍ਹ ਮੋਟੇ ਸੂਟ, ਤੜਕੇ ਸੁਨੇਹੇ ਮੋਟੇ ਸੂਟ ਕੱਢੇ। ਸਰਦਾਰ ਜੀ ਕਹਿੰਦੇ, "ਕੀ ਫਰੋਲਾ ਫਰਾਲੀ ਕਰੀ ਜਾਂਦੇ?" ਮੈਂ ਕਿਹਾ, ਮੈਂ ਤਾਂ ਆਪਣੇ ਕੱਪੜੇ ਕੱਢ ਕੇ ਰੱਖਦੀ ਆਂ, ਵੀ ਨਹਾ ਕੇ ਪਾਉਂਗੀ, ਹਨਾ। ਤੇ ਇਸ ਤਰ੍ਹਾਂ ਆਪਣਾ ਵਿਆਹ ਦਾ ਕੰਮ ਅੱਜ ਹੋਇਆ। ਅੱਜ ਮਾਮੀ ਹੋਰੀ ਕੋਠੀ ਝਾੜ ਲੈ ਕੇ ਗਏ ਨੇ ਤੇ ਮੈਂ ਇੱਧਰ ਆ ਗਈਆਂ। ਚਲੋ ਨਿਬੜਿਆ ਕੰਮ, ਕਰਦੇ ਹਾਂ ਆਪਾਂ ਵੀਡੀਓ the and. ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ ਜੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿਵੇਂ ਪਿਛਲੀਆਂ ਵੀਡੀਓ ਨੂੰ ਪਿਆਰ ਦਿੱਤਾ ਤੇ ਇਸ ਤਰ੍ਹਾਂ ਹੀ ਆਪਣੇ ਇਸ ਵੀਡੀਓ ਨੂੰ, ਘਰ ਦੇ ਬਲੌਗ ਨੂੰ ਵੀ ਪਿਆਰ ਦਿਆ ਕਰੋ ਤੇ ਤੁਹਾਡਾ ਤਹਿ ਦਿਲੋਂ ਧੰਨਵਾਦ ਹੋਏਗਾ। ਤੇ ਵਾਹਿਗੁਰੂ ਸਾਰਿਆਂ ਲਈ, ਵਾਹਿਗੁਰੂ ਸਾਰਿਆਂ ਦੀ ਤੰਦਰੁਸਤੀ ਬਖਸ਼ੇ, ਬਰਕਤਾਂ ਬਖਸ਼ੇ ਘਰਾਂ ਦੇ ਵਿੱਚ। ਵੱਡੀ ਗੱਲ ਤੰਦਰੁਸਤੀ ਦੀ ਆ, ਜੇ ਸਰੀਰ ਤੰਦਰੁਸਤੀ ਆ ਨਾ, ਪੈਸਾ ਵੀ ਆਪੇ ਆ ਜਾਂਦਾ ਫਿਰ। ਕਿਉਂ ਜੇ ਸਰੀਰ ਤੰਦਰੁਸਤ, ਆਪਾਂ ਕੰਮ ਕਰਾਂਗੇ, ਕੰਮ ਨਾਲ ਹੀ ਪੈਸਾ ਆਊ। ਜੇ ਆਪਣਾ ਸਰੀਰ ਹੀ ਹੈ ਨਾ ਬਿਮਾਰ ਆ, ਫਿਰ ਆਪਾਂ ਕਿੱਥੋਂ ਕੰਮ ਕਰ ਲਾਂਗੇ, ਕਿੱਥੋਂ ਪੈਸਾ ਆਊਗਾ? ਚਲੋ ਜੀ, ਮਿਲਾਂਗੇ ਆਪਾਂ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਵਾਹਿਗੁਰੂ ਸਭ ਦਾ ਭਲਾ ਕਰੇ, ਤੰਦਰੁਸਤੀ ਬਖਸ਼ੇ, ਹੱਸਦਿਆਂ ਦੇ ਘਰ ਵਸਦੇ ਰੱਖੇ ਸਭ, ਸਭ ਦੇ ਘਰ ਵਸਣ, ਸਾਰੇ ਭੈਣ ਭਾਈ ਇੱਕੋ ਵਾਰੀ ਥਾਂ ਹੱਸਣ ਖੇਡਣ ਵਸਣ, ਹਨਾ, ਆਪਾਂ ਨੂੰ ਤਾਂ ਵਸਦਿਆਂ ਦੀ ਭਾਅ ਹੈ। ਚਲੋ ਜੀ, ਮਿਲਾਂਗੇ ਆਪਾਂ ਨੂੰ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਅੱਜ ਦੇ ਵਲੌਗ ਦਾ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।